ਹੁਣ ਦੱਸ ਕਿਆ ਧੱਕਾ ਕਰ।
ਦੇ ਤੀ ਹਰੀ ਝੰਡੀ ਫਿਰ।
ਹਰੀ ਝੰਡੀ ਦੇ ਕੇ ਇੱਕ ਗੱਡੀ ਨੂੰ ਰਵਾਨਾ ਕੀਤਾ ਹੈ, ਕੀ ਚੀਜ਼ ਹੈ, ਕਿਹਦੇ ਵਾਸਤੇ ਕੰਮ ਹੈ?
ਇਹ ਜਿਹੜੀ ਵੈਕਿਊਮ ਹੈ, ਜਿਹੜਾ ਮਸ਼ੀਨ ਹੈਗੀ ਆ, ਜਿਹਦੇ ਨਾਲ ਰੋਡ ਦੇ ਉੱਪਰ ਜਿਹੜੀ ਕੋਈ ਗੰਦਗੀ ਆ ਕੋਈ ਵੀ, ਉਹ ਜਿਹੜੀ ਉਹ ਵੈਕਿਊਮ ਕਰਦੀ ਆ ਤੇ ਬਹੁਤ ਵਧੀਆ ਜਿਹੜੀ ਇਹਦੇ ਨਾਲ ਸ਼ਹਿਰ ਦੇ ਵਿੱਚ ਜਿਹੜੀ ਸਫਾਈ ਨੂੰ ਲੈ ਕੇ, ਜਿਹੜੀ ਗੰਦਗੀ ਨੂੰ ਲੈ ਕੇ ਜਿਹੜੀ ਸੀਗੀ ਪ੍ਰੋਬਲਮ, ਉਹਨੂੰ ਜਿਹੜਾ ਹੱਲ ਕੀਤਾ ਜਾਊਗਾ। ਤਕਰੀਬਨ ਜਿਹੜੀ 16 ਕੁ ਲੱਖ ਦੀ ਜਿਹੜੀ ਇਹਦੀ ਕਾਸਟ ਹੈਗੀ ਆ ਔਰ ਸਾਡੇ ਜਿਹੜੇ ਅੱਜ ਸ਼ਹਿਰ ਦੇ ਵਿੱਚ ਉਹਨੂੰ ਜਿਹੜੀ ਮੇਰੇ ਨਾਲ ਮਾਣਯੋਗ ਸਾਡੇ ਐਸਡੀਐਮ ਸਾਹਿਬ ਨੇ ਤੇ ਸਾਰਾ ਨਗਰ ਕੌਂਸਲ ਦਾ ਜਿਹੜਾ ਪ੍ਰਸ਼ਾਸਨ ਹੈਗਾ, ਸਾਰੇ ਵਲੰਟੀਅਰ ਨੇ ਤੇ ਅੱਜ ਉਹਨੂੰ ਜਿਹੜੀ ਹਰੀ ਝੰਡੀ ਦਿੱਤੀ ਹੈ। ਮੈਨੂੰ ਉਮੀਦ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਦੀਆਂ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ, ਉਹ ਜ਼ਰੂਰ ਚਮਕਣਗੀਆਂ।
ਐਮਐਲਏ ਸਾਹਿਬ, ਕੋਈ ਟਾਈਮਿੰਗ ਰੱਖੀ ਗਈ ਹੈ ਮਸ਼ੀਨ ਨੂੰ ਕਿਹੜੇ ਕਿਹੜੇ ਏਰੀਆ 'ਚ ਕਦੋਂ ਕਦੋਂ ਭੇਜਿਆ ਜਾਏਗਾ?
ਹਾਂ, ਇਹਨਾਂ ਦਾ ਜਿਹੜਾ ਸ਼ਡਿਊਲ ਆ, ਅੱਜ ਕਿਉਂਕਿ ਮਸ਼ੀਨ ਨੂੰ ਅਸੀਂ ਹਰੀ ਝੰਡੀ ਦਿੱਤੀ ਹੈ ਤਾਂ ਸ਼ਡਿਊਲ ਜਿਹੜਾ ਸਾਰਾ ਨਾਲ ਬਣ ਗਿਆ, ਉਹ ਨਗਰ ਕੌਂਸਲ ਵੱਲੋਂ ਜਿਹੜਾ ਸਾਰਾ ਕਲੀਅਰ ਕਰ ਦਿੱਤਾ ਜਾਵੇਗਾ। ਤੇ ਨਾਲ ਹੀ ਜਿਹੜਾ ਇੱਕ ਟਰੈਕਟਰ ਹੈਗਾ, 7 ਲੱਖ ਰੁਪਏ ਦੀ ਕਾਸਟ ਜਿਹੜੀ ਹੈਗੀ ਆ, ਕਿਉਂਕਿ ਸਾਡੇ ਕੋਲ ਟਰਾਲੀਆਂ ਹੈਗੀਆਂ ਨੇ, ਟਰੈਕਟਰ ਆਲਰੇਡੀ ਸਾਡੇ ਕੋਲ ਸ਼ਾਰਟੇਜ ਸੀਗੀ। ਇੱਕ ਟਰੈਕਟਰ ਜਿਹੜਾ ਹੈਗਾ ਤੇ ਇੱਕ ਸਾਡੀ ਜਿਹੜੀ ਹੈਗੀ ਆ ਕੈਟਲ ਕੈਚਰ ਆ, ਜਿਹੜਾ ਕਿ ਅਵਾਰਾ ਪਸ਼ੂ ਨੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਚੁੱਕਣ ਦੇ ਲਈ ਤਕਰੀਬਨ 19 ਲੱਖ ਰੁਪਏ ਦਾ ਜਿਹੜਾ ਕੈਟਲ ਕੈਚਰ ਆ ਜਿਹੜਾ ਅਸੀਂ ਲੈ ਕੇ ਆਏ ਆ, ਜਿਹਦੇ ਨਾਲ ਅਵਾਰਾ ਪਸ਼ੂ ਜਿਹੜੇ ਸੜਕਾਂ 'ਤੇ, ਜਿਨ੍ਹਾਂ ਨਾਲ ਹਾਦਸੇ ਵੀ ਅਸੀਂ ਦੇਖਦੇ ਹਾਂ ਕਿ ਰੋਜ਼ ਵਾਪਰਦੇ ਆ, ਉਹਨਾਂ ਨੂੰ ਵੀ ਜਿਹੜਾ ਨਜਿੱਠਣ ਦੇ ਲਈ ਸਾਡੇ ਕੋਲ ਜਿਹੜੇ ਸਾਰੇ ਪੁਖਤਾ ਪ੍ਰਬੰਧ ਨੇ ਅੱਜ ਨਗਰ ਕੌਂਸਲ ਸੰਗਰੂਰ ਦੇ ਵਿੱਚ ਜਿਹੜੇ ਕੀਤੇ ਗਏ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਸਾਡੇ ਸੰਗਰੂਰ ਵਾਸੀਆਂ ਦੇ ਵੱਲੋਂ ਤੇ ਸਾਡੇ ਸਾਰੇ ਵਰਕਰ ਸਾਹਿਬਾਨਾਂ ਦੇ ਵੱਲੋਂ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਸਾਨੂੰ ਸੰਗਰੂਰ ਨੂੰ ਜਿਹੜੀਆਂ ਵੈਕਿਊਮ ਮਸ਼ੀਨ ਜਿਹੜੀ ਦਿੱਤੀ ਹੈ ਔਰ ਇਹਦੇ ਨਾਲ ਹੀ ਜਿਹੜੀ ਕੈਟਲ ਕੈਚਰ ਜਿਹੜੀ ਸਾਡੇ ਨਗਰ ਕੌਂਸਲ ਦੇ ਵਿੱਚ ਆਈ ਹੈ, ਸੋ ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ।
ਐਮਐਲਏ ਸਾਹਿਬ, ਲੋਕਾਂ ਨੂੰ ਸਮੱਸਿਆ ਆ ਰਹੀ ਹੈ ਸੀਵਰ ਦੇ ਪਾਣੀ ਨੂੰ ਲੈ ਕੇ ਤੇ ਪੀਣ ਦੇ ਪਾਣੀ ਨੂੰ ਲੈ ਕੇ।
ਜੀ।
ਲੋਕ ਪਰੇਸ਼ਾਨ ਹੋ ਰਹੇ ਨੇ, ਤੁਹਾਡੇ ਤੱਕ ਵੀ ਪਹੁੰਚ ਕੀਤੀ ਹੈ, ਕੀ ਉਹਨਾਂ ਦਾ?
ਜਿਹੜੇ ਇਸ ਵਾਰ ਜਿਹੜੀਆਂ ਤਕਰੀਬਨ 8 ਮੋਟਰਾਂ ਸੀਗੀਆਂ, ਜਿਹੜੀਆਂ ਬਹੁਤ ਪੁਰਾਣੀਆਂ ਸੀਗੀਆਂ, ਜਿਨ੍ਹਾਂ ਨੂੰ ਕਈ ਕਈ ਵਾਰ ਜਦੋਂ ਸੜ ਜਾਂਦੀਆਂ ਸੀ, ਬੰਨ੍ਹ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਯੂਜ਼ ਕੀਤਾ ਜਾਂਦਾ ਸੀ। ਸੋ ਅਸੀਂ ਜਿਹੜੀਆਂ ਰੀਸੈਂਟਲੀ ਉਹਨਾਂ ਨੂੰ ਰਿਪਲੇਸ ਕਰ ਰਹੇ ਹਾਂ, ਉਹਨਾਂ ਨੂੰ ਮੋਟਰਾਂ ਜਿਹੜੀਆਂ ਪਰਚੇਜ਼ ਹੋ ਚੁੱਕੀਆਂ ਨੇ, ਉਹ ਜਿਹੜਾ ਹੱਲ ਆ ਜਿਹੜਾ ਉਹਨਾਂ ਦਾ ਪਰਮਾਨੈਂਟਲੀ ਹੋ ਜਾਊਗਾ। ਚਾਰ ਸਾਡੇ ਜਿਹੜੇ ਵਾਟਰ ਵਰਕਸ ਦੇ ਜਿਹੜੇ ਪ੍ਰੋਜੈਕਟ ਲੱਗਣੇ ਸੀ, ਜਿਨ੍ਹਾਂ ਦਾ ਲੈਂਡ ਦਾ ਇਸ਼ੂ ਰਿਹਾ, ਉਹ ਤਿੰਨ ਸਾਡੇ ਕਲੀਅਰ ਹੋ ਗਏ ਨੇ। ਇੱਕ ਗੁਰੂ ਨਾਨਕ ਜਿਹੜਾ ਕਲੋਨੀ ਹੈਗੀ ਆ, ਉਸ ਏਰੀਏ ਦਾ ਸਾਡਾ ਜਿਹੜਾ ਹੈਗਾ, ਉਹਨਾਂ ਦੇ ਵੀ ਜਿਹੜੇ ਟੈਂਡਰ ਨੇ ਜਿਹੜੇ ਲੱਗ ਚੁੱਕੇ ਨੇ। ਬੜੀ ਜਲਦੀ ਤਿੰਨ ਜਿਹੜੇ ਵਾਟਰ ਵਰਕਸ ਦੇ ਜਿਹੜੇ ਨਵੇਂ ਪ੍ਰੋਜੈਕਟ ਨੇ, ਉਹ ਵੀ ਸ਼ੁਰੂ ਹੋ ਜਾਣੇ ਨੇ। ਸੈਕੰਡ, ਜਿਹੜੀ ਸੀਵਰੇਜ ਦੀ ਜਿਹੜੀ ਸ਼ਹਿਰ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਬਹੁਤ ਵੱਡੀ ਪ੍ਰੋਬਲਮ ਆ ਔਰ ਉਹਨੂੰ ਹੱਲ ਕਰਨ ਦੇ ਲਈ ਅਸੀਂ ਜੋ ਸੰਗਰੂਰ ਦੇ ਵਿੱਚ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਆ, ਸ਼ਾਪੁਰਜੀ ਪਲੋਂਜੀ ਕੰਪਨੀ ਦੇ ਵੱਲੋਂ 2016 ਦੇ ਵਿੱਚ ਜਿਹੜਾ ਮਨਜ਼ੂਰ ਹੋਇਆ ਸੀ, ਸੀਵਰੇਜ ਪੈ ਚੁੱਕਿਆ, ਪਰ ਅਜੇ ਤੱਕ ਕੋਈ ਵੀ ਜਿਹੜਾ ਐਸਟੀਪੀ ਨਹੀਂ ਸੀ ਚੱਲਿਆ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਐਫਰਟ ਕਰਕੇ ਜਿਹੜਾ 4 ਐਮਐਲਡੀ ਜਿਹੜਾ ਐਸਟੀਪੀ ਹੈਗਾ ਹਰੇੜੀ ਰੋਡ ਦੇ ਉੱਤੇ, ਉਹਨੂੰ ਵੀ ਅਸੀਂ ਸ਼ੁਰੂ ਕਰ ਲਿਆ। ਤੁਸੀਂ ਦੇਖਿਆ ਹੋਊਗਾ ਕਿ ਉਸ ਏਰੀਏ ਦੇ ਵਿੱਚ ਸੀਵਰੇਜ ਨਾਲ ਸੰਬੰਧਿਤ ਕੋਈ ਵੀ ਜਿਹੜੀ ਸਾਨੂੰ ਸਮੱਸਿਆ ਨਹੀਂ ਆ ਰਹੀ ਹੈਗੀ, ਕਿਉਂਕਿ ਉੱਥੇ ਅਸੀਂ ਜਿਹੜਾ ਆ ਪਿਛਲੇ ਮਹੀਨੇ ਜਿਹੜਾ ਅਸੀਂ ਉਹਨੂੰ ਵਰਕਿੰਗ 'ਚ ਲੈ ਆਏ ਆ। ਉਸ ਏਰੀਏ ਦਾ ਜਿਹੜਾ ਸੀਵਰੇਜ ਦਾ ਜਿਹੜੀ ਹੈਗੀ ਆ ਡਿਸਪੋਜ਼ਲ ਉਸ ਸਾਈਟ ਤੋਂ ਜਿਹੜੀ ਹੋਈ ਜਾਂਦੀ ਆ। ਸੈਕਿੰਡ ਸਭ ਤੋਂ ਵੱਡਾ ਐਸਟੀਪੀ ਜਿਹੜਾ ਬਣਨਾ ਸੀਗਾ, ਉਹ 11 ਐਮਐਲਡੀ ਦਾ ਐਸਟੀਪੀ ਬਣਨਾ ਸੀਗਾ, ਜਿਹੜਾ ਕਿ ਪਿਛਲੇ 8-10 ਸਾਲਾਂ ਤੋਂ ਨਹੀਂ ਬਣਿਆ ਹੈਗਾ। ਸੋ ਉਹਦੇ ਲਈ ਵੀ ਅਸੀਂ ਸਾਰਾ ਜਿਹੜਾ ਪ੍ਰੋਸੈਸ ਕੰਪਲੀਟ ਕਰਕੇ ਤਕਰੀਬਨ 20 ਕਰੋੜ ਦਾ ਮੇਰਾ ਪ੍ਰੋਜੈਕਟ ਹੈਗਾ, ਜਿਹਨੂੰ ਕਿ ਤੁਹਾਡੇ ਯਾਦ ਹੋਊਗਾ, ਮੈਂ ਇਲੈਕਸ਼ਨਾਂ ਤੋਂ ਜਿਹੜਾ ਪਹਿਲਾਂ ਤਕਰੀਬਨ 4 ਕੁ ਮਹੀਨੇ ਪਹਿਲਾਂ ਮੈਂ ਉਹਨੂੰ ਸ਼ੁਰੂ ਕਰਾ ਕੇ ਆਈ ਸੀਗੀ ਸੀਬੀਆ ਪਿੰਡ ਦੇ ਵਿੱਚ। ਸੋ ਜ਼ਮੀਨ ਅਕਵਾਇਰ ਹੋ ਗਈ ਆ, ਪ੍ਰੋਜੈਕਟ ਸ਼ੁਰੂ ਹੋ ਗਿਆ, 5 ਜਿਹੜਾ ਕਰੋੜ ਦਾ ਸਾਡਾ ਪੰਪਿੰਗ ਸਟੇਸ਼ਨ ਵੀ ਲੱਗਣਾ। ਪਰ ਉੱਥੇ ਜਿਹੜੇ ਕੋਈ ਲੋਕਲ ਜਿਹੜੇ ਮੁਹੱਲਾ ਵਾਸੀ ਨੇ ਜਾਂ ਜਿਹੜੇ ਜ਼ਮੀਨ ਜਿਨ੍ਹਾਂ ਦੀ ਨਾਲ ਲੱਗਦੀ ਆ, ਉਹਨਾਂ ਦੇ ਵੱਲੋਂ ਜਿਹੜਾ ਡਿਸਪਿਊਟ ਖੜ੍ਹਾ ਕੀਤਾ, ਉਹ ਇਤਰਾਜ਼ ਜਿਹੜਾ ਚੱਲ ਰਿਹਾ। ਸੋ ਪਿੱਛੇ ਜਿਹੇ ਉੱਥੇ ਧਰਨਾ ਵੀ ਲੱਗਿਆ ਸੀ। ਸੋ ਮੈਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਮਾਣਯੋਗ ਡੀਸੀ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨੂੰ ਜਿਹੜਾ ਸੌਰਟ ਆਊਟ ਕਰਨ ਲੱਗਿਆ, ਤਾਂ ਜੋ ਸਾਡੀ ਜਿਹੜੀ ਸ਼ਹਿਰ ਦੀ ਸੀਵਰੇਜ ਦੀ ਜਿਹੜੀ ਸਮੱਸਿਆ, ਉਹਨੂੰ ਅਸੀਂ ਪਾਣੀ ਹੈ ਜਿੰਨਾ ਚਿਰ, ਕਿਉਂਕਿ ਹੁਣ ਪਾਣੀ ਕਿਤੇ ਜਾ ਹੀ ਨਹੀਂ ਰਿਹਾ। ਸੋ ਉਸ ਨੂੰ ਵੀ ਅਸੀਂ ਬੜੀ ਜਲਦੀ ਅਸੀਂ ਜਿਹੜਾ ਹੱਲ ਕਰ ਲਵਾਂਗੇ। ਇਸ ਸੈਟਰਡੇ ਵੀ ਅਸੀਂ ਉਹਨਾਂ ਦੀ ਮੀਟਿੰਗ ਜਿਹੜੀ ਰੱਖੀ ਹੈ। ਸੋ 11 ਐਮਐਲਡੀ ਦਾ ਐਸਟੀਪੀ ਹੈ ਜਿਹੜਾ ਸਾਡਾ ਕੰਟੀਨਿਊ ਹੋ ਜਾਣਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਹੱਲ ਕੀਤਾ ਜਾਊਗਾ।